ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਸਾਨੂੰ ਵੀ ਵਸੋ ਤੇ ਉੱਜੜ ਜਾਓ ਵਾਲੀ ਗੱਲ, ਇਹ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਬਟ ਗੁਰੂ ਨਾਨਕ ਸਾਹਿਬ ਨੇ ਵੀ ਪਿਛਲੀ ਉਮਰ 'ਚ ਆ ਕੇ, ਆਪਣੇ ਪਿੰਡ ਵਾਪਸ ਆ ਕੇ, ਸਾਰੀ ਦੁਨੀਆ ਫਿਰ ਕੇ ਖੇਤੀ ਕੀਤੀ ਸੀ ਤੇ ਆਪਣੀ ਪਿਛਲੀ ਉਮਰ ਆਪਣੇ ਪਿੰਡ 'ਚ, ਆਪਣੇ ਲੋਕਾਂ 'ਚ, ਆਪਣੀ ਮਿੱਟੀ 'ਚ ਬਿਤਾਈ ਸੀ। ਤਾਂ ਇਹ ਸਾਨੂੰ ਹਿਸਟਰੀ ਦੱਸਦੀ ਹੈ। ਮਤਲਬ ਇਹ ਦੁਨੀਆ ਕਦੇ ਵੀ, ਇੱਕ ਤਾਂ ਜਿਹੜਾ ਤੁਹਾਨੂੰ ਸੁਪਨਾ ਵੇਚਿਆ ਜਾਂਦਾ, ਸਟੋਰੀ ਵੇਚੀ ਜਾਂਦੀ ਹੈ ਵੀ ਦੁਨੀਆ ਇੱਕ ਹੋ ਜਾਣੀ ਹੈ, ਇੱਥੇ ਧਰਮ ਖਤਮ ਹੋ ਜਾਣੇ, ਜਾਤਾਂ ਪਾਤਾਂ ਖਤਮ ਹੋ ਜਾਣੀਆਂ, ਇਹ ਨਹੀਂ ਹੋਣੀਆਂ। ਇਹ ਡੰਡੇ ਵਾਲੇ ਦੀ ਦੁਨੀਆ ਹੈ, ਸਰਵਾਈਵਲ ਆਫ ਦਾ ਫਿਟੈਸਟ ਹੈ। ਸਾਨੂੰ ਆਪਣੇ ਕਿੱਲੇ ਕਾਇਮ ਰੱਖਣੇ ਚਾਹੀਦੇ ਨੇ। ਤੁਸੀਂ ਦੁਨੀਆ ਤੇ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਘੁੰਮੋ ਫਿਰੋ, ਆਪਣੀ ਜੜ ਨਾ ਛੱਡੋ। ਤੁਹਾਨੂੰ ਕਿਸੇ ਵੀ ਦਿਨ ਕੋਈ ਹਿਟਲਰ ਵਰਗਾ ਡਿਕਟੇਟਰ ਉੱਠ ਕੇ ਕਹਿ ਸਕਦਾ ਹੈ ਵੀ ਮਿੱਤਰੋ ਚਲੋ ਡੰਡੀ ਲੱਗੋ, ਨਹੀਂ ਤਾਂ ਚੈਂਬਰਾਂ 'ਚ ਲਾ ਦੂੰ। ਕਿਸੇ ਵੀ ਦਿਨ ਤੁਹਾਨੂੰ ਈਦੀ ਅਮੀਨ ਵਰਗਾ ਡਿਕਟੇਟਰ ਉੱਠ ਕੇ ਕਹਿ ਸਕਦਾ ਹੈ ਵੀ ਚਲੋ ਬਈ ਛੇ ਮਹੀਨੇ ਨੇ ਮਿੱਤਰੋ, ਜੋ ਤੁਹਾਡੇ ਕੋਲ ਹੈਗਾ ਸਮੇਟ ਲਓ, ਨਹੀਂ ਤਾਂ ਫਿਰ ਜਿਹੜਾ ਇੱਥੇ ਫਸ ਗਿਆ ਮੈਂ ਗਾਟਾ ਲਾ ਦੂੰ। ਤਾਂ ਇਹ ਸੋ ਕਾਲਡ ਜਿਹੜਾ ਡੈਮੋਕ੍ਰੈਟਿਕ ਸਿਸਟਮ ਹੈ, ਆਪਾਂ ਇਹਦੇ 'ਚ ਇੰਨੇ ਨਾ ਭਿੱਜੀਏ ਵੀ ਦੁਨੀਆ ਬਹੁਤ ਸਿਆਣੀ ਹੋਊਗੀ। ਬੰਦਾ ਕੋਈ ਸਿਵਲਾਈਜ਼ ਨਹੀਂ ਹੋਇਆ ਹਜੇ, ਬੰਦਾ ਜਾਨਵਰ ਤੋਂ ਵੀ ਗੰਦਾ ਹੈ। ਜਾਨਵਰ ਮੇਰੇ ਖਿਆਲ 'ਚ ਬਹੁਤ ਚੰਗੇ ਨੇ, ਬਹੁਤ ਇੱਕ, ਇੱਕ ਦੂਜੇ ਨਾਲ ਵਫਾ ਕਰਦੇ ਨੇ। ਬੰਦਾ ਆਪਣੀ ਲੋੜ ਤੇ ਜਾਨਵਰ ਤੋਂ ਵੀ ਗੰਦਾ ਹੈ। ਤਾਂ ਆਪਣੇ ਕਿੱਲੇ ਨਾ ਛੱਡੋ, ਆਪਣੀਆਂ ਜ਼ਮੀਨਾਂ ਨਾ ਵੇਚੋ, ਆਓ, ਨੋ ਡਾਊਟ ਹੈ ਸਾਰਾ ਕੁਝ ਖੱਟੋ, ਬਟ ਆਪਦੇ ਪਿੱਛੇ ਕਿੱਲੇ ਕਾਇਮ ਰੱਖੋ। ਜੇ ਤੁਹਾਨੂੰ ਕੋਈ ਐਟ ਏ ਟਾਈਮ ਆਰਡਰ ਮਿਲਦਾ, ਵਰਲਡ ਵਾਰ ਥ੍ਰੀ ਆਉਂਦੀ, ਕੁਝ ਵੀ ਹੁੰਦਾ, ਤਾਂ ਪਿੱਛੇ ਜਾ ਕੇ ਤੁਸੀਂ ਆਪਣਾ ਉੱਥੇ ਕੁਝ ਨਾ ਕੁਝ ਸਥਾਪਿਤ ਥਾਂ ਤੇ ਬਹਿ ਸਕੋ ਜਾ ਕੇ।
ਸਹੀ ਗੱਲ ਹੈ, ਜੇ ਫੂਡ ਕ੍ਰਾਈਸਿਸ ਵੀ ਆ ਜਾਂਦਾ ਤਾਂ ਤੁਹਾਡੇ ਕੋਲੇ ਵਾਹੁਣ ਵਾਲੇ ਕਿੱਲੇ ਤਾਂ ਹੈਗੇ ਹੀ ਐ, ਤੇ ਜੇ ਕੋਈ ਵਰਲਡ ਵਾਰ ਥ੍ਰੀ ਵਰਗੀ ਗੱਲ ਆ ਜਾਂਦੀ ਤਾਂ ਤੁਹਾਡੇ ਕੋਲੇ ਗੱਡਣ ਵਾਲੇ ਕਿੱਲੇ ਵੀ ਹੈਗੇ ਐ।
ਕਿੱਲੇ ਤਾਂ ਹੈਗੇ ਐ, ਹਾਂ।
ਜੇ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ ਨਾ, ਤਾਂ ਉਹ ਇਹਨਾਂ ਕਿੱਲਿਆਂ ਦੇ ਸਿਰ ਤੇ ਹੀ ਹੈ।
ਕਾਰਲ ਮਾਰਕਸ ਹੋਰਾਂ ਨੇ ਤਾਂ ਇਹ ਜੰਗੀਰਦਾਰੂ ਪ੍ਰਥਾ ਦੀਆਂ ਗੱਲਾਂ ਬੜੀ ਲੇਟ ਆ ਕੇ ਕੀਤੀਆਂ ਨੇ। ਸਾਡੇ ਬੱਬਾ ਬਾਬੇ ਬੰਦਾ ਸਿੰਘ ਬਹਾਦਰ ਨੇ ਸਾਨੂੰ ਉਹਨਾਂ ਟਾਈਮਾਂ 'ਚ ਜ਼ਮੀਨਾਂ ਦੇ ਮਾਲਕ ਬਣਾਤਾ ਸੀਗਾ ਜਦੋਂ ਕਿਤੇ ਕੋਈ ਕਮਿਊਨਿਜ਼ਮ ਐਗਜ਼ਿਸਟ ਨਹੀਂ ਸੀ ਕਰਦਾ, ਕਿਤੇ ਕੋਈ ਇਦਾਂ ਦੀ ਆਈਡੀਓਲੋਜੀ ਐਗਜ਼ਿਸਟ ਨਹੀਂ ਸੀ ਕਰਦੀ। ਧਾਲੀਵਾਲ ਬਾਈ, ਜਿਹੜਾ ਪਾਤਸ਼ਾਹੀ ਦਾਅਵਾ ਹੈ ਉਹ ਸਾਨੂੰ ਸਾਡੇ ਪਹਿਲੇ ਗੁਰੂ ਨੇ ਦਿੱਤਾ ਸੀਗਾ। ਉਦੋਂ ਬਾਅਦ ਉਹਨੂੰ ਉਹਨੂੰ ਮਜ਼ਬੂਤ ਕੀਤਾ ਗੁਰੂ ਗੋਬਿੰਦ ਸਿੰਘ ਨੇ। ਢਾਈ ਸੌ ਸਾਲ ਲਾ ਕੇ ਇੱਕ ਨਵੀਂ ਸਿਵਲਾਈਜੇਸ਼ਨ ਪੈਦਾ ਕੀਤੀ ਹੈ ਉਹਨਾਂ ਨੇ। ਇਹਨੂੰ ਜੇ ਚੰਗੀ ਤਰ੍ਹਾਂ ਡਿਟੇਲ 'ਚ ਡੀਪਲੀ ਪੜੋਗੇ ਤਾਂ ਸਾਡੇ ਕੋਲ ਬਹੁਤ ਵੱਡਾ ਆਈਡੀਆ ਹੈ। ਦੁਨੀਆ ਦੇ ਸਾਰੇ ਆਈਡੀਆ ਫੇਲ ਹੁੰਦੇ ਨਜ਼ਰ ਆ ਰਹੇ ਨੇ, ਚਾਹੇ ਕਮਿਊਨਿਜ਼ਮ ਆਲਰੇਡੀ ਹੋ ਗਿਆ, ਚਾਹੇ ਡੈਮੋਕ੍ਰੇਸੀ ਦੇਖ ਲਓ, ਚਾਹੇ ਸਿਨਿਕ ਸਿਵਲਾਈਜੇਸ਼ਨ ਕੋਲ ਆਈਡੀਆ ਹੈ, ਉਹ ਫੇਲ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਕੋਲ ਸਰਬੱਤ ਦੇ ਭਲੇ ਦਾ ਆਈਡੀਆ ਜਿਹੜਾ ਹਰ ਬੰਦੇ ਨੂੰ ਕਲਾਵੇ 'ਚ ਲੈਂਦਾ। ਸਾਡਾ ਦਾਅਵਾ ਹੈ, ਸਾਨੂੰ ਆਪਦੀ ਧਰਤੀ ਤੇ, ਆਪਦੀ ਬੋਲੀ ਤੇ, ਆਪਣੇ ਧਰਮ ਤੇ, ਆਪਣੇ ਕਲਚਰ ਤੇ ਦਾਅਵਾ ਰੱਖਣਾ ਚਾਹੀਦਾ, ਸਾਨੂੰ ਛੱਡਣਾ ਨਹੀਂ ਚਾਹੀਦਾ। ਜੇ ਤੁਸੀਂ ਆਪਦਾ ਅੱਜ ਦਾਅਵਾ ਛੱਡਦੇ ਹੋ, ਅੱਜ ਤੁਸੀਂ ਵੈਸਟਰਨ ਸਿਵਲਾਈਜੇਸ਼ਨ ਤੋਂ ਪ੍ਰਭਾਵਿਤ ਹੋ ਕੇ ਆਪਣਾ ਜਿਉਣ ਦਾ ਢੰਗ ਬਦਲਦੇ ਹੋ, ਤਾਂ ਕੱਲ ਨੂੰ ਦਸ ਸਾਲ ਬਾਅਦ ਇਹ ਤਾਂ ਵਰਲਡ ਪਾਵਰ ਬਦਲ ਜਾਣੀ ਹੈ, ਕੋਈ ਹੋਰ ਸਿਵਲਾਈਜੇਸ਼ਨ ਨੇ ਰਾਈਜ਼ ਹੋ ਜਾਣਾ, ਫੇਰ ਕੀ ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਾਂਗੇ? ਸਾਰੀ ਦੁਨੀਆ ਤੇ ਫਿਰੋ, ਸਾਰੀ ਦੁਨੀਆ ਸਿੱਖੋ, ਸਾਰੀ ਮੈਂ ਹਰ ਤਰ੍ਹਾਂ ਦੇ ਬੰਦੇ ਨੂੰ ਸੁਣਦਾ ਪੜ੍ਹਦਾ ਜਿੰਨਾ ਕੁ ਹੋ ਸਕਦਾ, ਬਟ ਆਪਦਾ ਕਿੱਲਾ ਤੇ ਆਪਦਾ ਦਾਅਵਾ ਨਾ ਛੱਡੋ।